आंखों की मस्ती।
ਇਹ ਜੋ ਤੁਸੀਂ ਗਾਣਾ ਸੁਣ ਰਹੇ ਸੀ, ਇਹ ਗਾਣਾ ਸੀ ਸਾਡੇ ਰਾਹੋਂ ਸ਼ਹਿਰ ਦੇ ਮਸ਼ਹੂਰ ਕੰਪੋਜ਼ਰ, ਮਿਊਜ਼ਿਕ ਡਾਇਰੈਕਟਰ Khyaam Saab ਦਾ, ਜਿਨ੍ਹਾਂ ਦਾ ਪੂਰਾ ਨਾਮ ਮੁਹੰਮਦ ਜ਼ਹੂਰ ਖਿਆਮ ਹਾਸ਼ਮੀ ਸੀ। ਇਹਨਾਂ ਦਾ ਜਨਮ ਅਠਾਰਾਂ ਫਰਵਰੀ ਉੱਨੀ ਸੌ ਸਤਾਈ ਨੂੰ ਸਾਡੇ ਸ਼ਹਿਰ ਰਾਹੋਂ ਵਿਖੇ ਹੁੰਦਾ ਹੈ ਤੇ ਆਪਣੀ ਮੁੱਢਲੀ ਸਿੱਖਿਆ ਰਾਹੋਂ ਦੇ ਸਰਕਾਰੀ ਸਕੂਲ ਤੋਂ ਹੀ ਪ੍ਰਾਪਤ ਕਰਦੇ ਨੇ। Khyaam Saab ਦਾ ਬਚਪਨ ਤੋਂ ਹੀ ਸਿਨੇਮਾ ਨਾਲ ਪ੍ਰੇਮ ਸੀ ਤੇ ਉਹ ਆਪਣੀ ਇੰਟਰਵਿਊ 'ਚ ਦੱਸਦੇ ਸਨ ਕਿ ਉਹ ਕੇ ਐਲ ਸਹਿਗਲ ਸਾਹਿਬ ਦੇ ਬੜੇ ਆਸ਼ਿਕ ਤੇ ਮੁਰੀਦ ਰਹੇ ਨੇ ਤੇ ਉਹ ਅਕਸਰ ਸਿਨੇਮਾ ਦੇਖਣ ਲਈ ਸਪੈਸ਼ਲ ਰਾਹੋਂ ਤੋਂ ਟ੍ਰੇਨ ਚੜ੍ਹ ਕੇ ਜਲੰਧਰ ਜਾਇਆ ਕਰਦੇ ਸਨ ਆਪਣੇ ਬੜੇ ਭਾਈ ਜਾਨ ਕੋਲ, ਜਿਨ੍ਹਾਂ ਦਾ ਜਲੰਧਰ ਵਿੱਚ ਟਰਾਂਸਪੋਰਟ ਦਾ ਕੰਮ ਸੀ। ਤੇ ਉੱਥੇ ਜਾ ਕੇ ਸਿਨੇਮਾ ਦੇਖਦੇ, ਮੂਵੀਜ਼ ਦੇਖਦੇ, ਉਸ ਤੋਂ ਬਾਅਦ ਹੀ ਵਾਪਸ ਫਿਰ ਜਲੰਧਰ ਤੋਂ ਵਾਪਸ ਰਾਹੋਂ ਨੂੰ ਆਉਂਦੇ। ਤੇ ਉਹ ਅਕਸਰ ਇਹ ਵੀ ਗੱਲ ਕਿਹਾ ਕਰਦੇ ਸੀ ਕਿ ਜਦੋਂ ਉਹ ਆਪਣੇ ਅ, ਪਿਤਾ ਜੀ ਨਾਲ ਜਾਂਦੇ ਸੀ ਜਲੰਧਰ ਜਾਂ ਕਿਤੇ ਹੋਰ ਪਾਸੇ ਜਾਂਦੇ ਸੀ ਤੇ ਰਾਸਤੇ ਜਦੋਂ ਖਟਕੜ ਕਲਾਂ ਆਉਂਦਾ ਸੀ ਤੇ ਉਸ ਧਰਤੀ ਨੂੰ ਉਹ ਨਮਨ ਜ਼ਰੂਰ ਕਰਦੇ ਸਨ। ਏਸੀ ਖਿੜਕੀ ਤੋਂ Khyaam Saab ਆਪਣੀ ਦਿੱਲੀ ਦੀ ਟਿਕਟ ਲੈ ਕੇ ਪਹੁੰਚ ਜਾਂਦੇ ਨੇ ਆਪਣੇ ਚਾਚੇ ਕੋਲ। ਉੱਥੇ ਜਾ ਕੇ ਉਹ ਆਪਣੀ ਅਗਲੀ ਪੜ੍ਹਾਈ ਸ਼ੁਰੂ ਕਰਦੇ ਨੇ। Khyaam Saab ਦਾ ਉੱਥੇ ਵੀ ਪੜ੍ਹਾਈ 'ਚ ਮਨ ਨਹੀਂ ਲੱਗਦਾ। ਉੱਥੇ ਵੀ ਉਹ ਇੱਕ ਇੱਕ ਪੈਸਾ ਪੋਕਟ ਮਨੀ ਜੋੜ ਕੇ ਸਿਨੇਮਾ ਦੇਖਣ ਜਾਂਦੇ ਨੇ। ਤੇ ਇੱਕ ਦਿਨ Khyaam Saab ਦੇ ਚਾਚਾ ਜੀ ਉਹਨਾਂ ਨੂੰ ਪੁੱਛਦੇ ਨੇ ਕਿ ਖਿਆਮ, ਤੂੰ ਲਾਈਫ 'ਚ ਕਰਨਾ ਕੀ ਹੈ? ਤੇ ਖਿਆਮ ਕਹਿੰਦੇ ਨੇ, Khyaam Saab ਕਹਿੰਦੇ ਨੇ ਕਿ ਮੈਂ ਕੇ ਐਲ ਸਹਿਗਲ ਸਾਹਿਬ ਦੀ ਤਰ੍ਹਾਂ ਸਿਨੇਮੇ 'ਚ ਕੰਮ ਕਰਨਾ ਹੈ। ਤੇ ਉਸ ਸਮੇਂ ਦੌਰਾਨ ਹੀ ਉਹਨਾਂ ਦੇ ਚਾਚਾ ਜੀ ਦੇ ਮਿੱਤਰ ਸਨ ਪੰਡਤ ਅਮਰਨਾਥ ਜੀ, ਪੰਡਤ ਹੁਸਨ ਲਾਲ ਜੀ ਤੇ ਪੰਡਤ ਭਗਤ ਰਾਮ ਜੀ। Khyaam Saab ਦੇ ਚਾਚਾ ਜੀ Khyaam Saab ਨੂੰ ਉਹਨਾਂ ਦੇ ਕੋਲ ਲੈ ਕੇ ਜਾਂਦੇ ਨੇ ਤੇ ਕਹਿੰਦੇ ਨੇ ਕਿ ਸਾਡੇ ਵੀ ਮੇਰਾ ਭਤੀਜ ਹੈ ਤੇ ਇਹਨੇ ਇਹ ਚਾਹੁੰਦਾ ਹੈ ਕਿ ਸਿਨੇਮੇ 'ਚ ਕੰਮ ਕਰਨਾ। ਤੇ ਉੱਥੇ ਪੰਡਤ ਜੀ ਕਹਿੰਦੇ ਨੇ ਕਿ ਜੇ ਸਿਨੇਮੇ 'ਚ ਕਰਨਾ ਤੇ ਤੈਨੂੰ ਪਹਿਲਾਂ ਸੰਗੀਤ ਦੀ ਪ੍ਰੀਖਿਆ ਲਾਜ਼ਮੀ ਹੈ, ਤੂੰ ਪਹਿਲਾਂ ਸੰਗੀਤ 'ਚ ਆਪਣਾ ਹੱਥ ਅਜ਼ਮਾ। ਪੰਜ ਸਾਲ ਸੰਗੀਤ ਸਿੱਖਣ ਤੋਂ ਬਾਅਦ ਉਹ ਫਿਰ ਜਾਂਦੇ ਨੇ ਕਿਸਮਤ ਨੂੰ ਪਰਖਣ ਬੰਬੇ ਸ਼ਹਿਰ। ਉੱਥੇ ਉਹਨਾਂ ਨੂੰ ਕੁਝ ਹੱਥ ਪੱਲੇ ਨਹੀਂ ਪੈਂਦਾ ਤੇ ਉਸ ਤੋਂ ਬਾਅਦ ਉਹ ਪਹੁੰਚਦੇ ਨੇ ਲਾਹੌਰ, ਕਿਉਂਕਿ ਲਾਹੌਰ ਸ਼ਹਿਰ ਦਾ ਰਾਹੋਂ ਜਲੰਧਰ ਨਾਲ ਕਿਤੇ ਨਾ ਕਿਤੇ ਕਨੈਕਸ਼ਨ ਸੀ। ਉੱਥੇ ਸਨ ਬਾਬਾ ਚਿਸ਼ਤੀ। ਬਾਬਾ ਚਿਸ਼ਤੀ ਉਸ ਸਮੇਂ ਦੇ ਮਸ਼ਹੂਰ ਮਿਊਜ਼ਿਕ ਡਾਇਰੈਕਟਰ ਸਨ ਤੇ ਉਹ ਉਹਨਾਂ ਦੀ ਸੰਗਤ ਕਰਦੇ ਨੇ। ਉੱਥੇ ਉਹ ਬਿਨਾਂ ਕਿਸੇ ਤਨਖਾਹ ਤੋਂ ਆਪਣਾ ਕੰਮ ਸਿੱਖਣਾ, ਮਿਊਜ਼ਿਕ ਨੂੰ ਬਣਾਉਣਾ, ਕਿਵੇਂ ਕੰਪੋਜ਼ ਕਰਨਾ, ਉਹਨਾਂ ਦੀ ਰਹਿਨੁਮਾਈ ਹੇਠ ਸਿੱਖਣਾ ਸ਼ੁਰੂ ਕਰ ਦਿੰਦੇ ਨੇ। ਹੁਣ ਦਾ ਮਿਊਜ਼ਿਕ ਤਾਂ ਸੋਫਟਵੇਅਰ ਤੋਂ ਬਣ ਜਾਂਦਾ ਹੈ, ਪਰ ਤਦ ਦੇ ਮਿਊਜ਼ਿਕ ਦੇ ਵਿੱਚ ਹਰੇਕ ਇੰਸਟਰੂਮੈਂਟ ਦੀ ਧੁਨ ਤਿਆਰ ਕੀਤੀ ਜਾਂਦੀ ਸੀ ਤੇ Khyaam Saab Chishti ਬਾਬਾ ਨਾਲ ਰਹਿ ਕੇ ਇਸ ਕੰਮ ਦੇ ਵਿੱਚ ਬੜੇ ਐਕਸਪਰਟ ਬਣ ਗਏ ਸਨ। ਜਦੋਂ ਬੀ ਆਰ ਚੋਪੜਾ ਸਾਹਿਬ ਨਾਲ ਚਿਸ਼ਤੀ ਬਾਬਾ ਇੱਕ ਫਿਲਮ ਬਣਾ ਰਹੇ ਸਨ ਤੇ ਉਸ ਸਮੇਂ ਹੀ Khyaam Saab ਨੂੰ ਉਹਨਾਂ ਦੀ ਪਹਿਲੀ ਤਨਖਾਹ ਮਿਲੀ ਇੱਕ ਸੌ ਪੱਚੀ ਰੁਪਏ ਮਹੀਨਾ, ਜਿਸ ਦੇ ਵਿੱਚ ਉਹਨਾਂ ਨੇ ਪ੍ਰੋਪਰ ਕੰਮ ਕੀਤਾ ਤੇ ਬੀ ਆਰ ਚੋਪੜਾ ਸਾਹਿਬ ਦੁਆਰਾ ਉਹਨਾਂ ਨੂੰ ਇਹ ਤਨਖਾਹ ਆਫਰ ਕੀਤੀ ਗਈ। ਉਸ ਤੋਂ ਬਾਅਦ Khyaam Saab ਨੇ ਕਦੇ ਮੁੜ ਕੇ ਪਿੱਛੇ ਨਹੀਂ ਦੇਖਿਆ। ਉਹਨਾਂ ਨੇ ਬੀ ਆਰ ਚੋਪੜਾ ਦੇ ਛੋਟੇ ਭਰਾ ਯਸ਼ ਚੋਪੜਾ ਨਾਲ ਮਿਲ ਕੇ ਕਈ ਫਿਲਮਾਂ ਦਾ ਹਿੱਟ ਮਿਊਜ਼ਿਕ ਤਿਆਰ ਕੀਤਾ। ਉਸ ਸਮੇਂ ਚੌਦਾਂ ਸਾਲ ਲਗਾਤਾਰ ਬਾਲੀਵੁੱਡ ਦੇ ਹਾਈਐਸਟ ਪੇਡ ਮਿਊਜ਼ਿਕ ਡਾਇਰੈਕਟਰ ਰਹੇ। ਉਹਨਾਂ ਨੂੰ ਕਈ ਅਵਾਰਡ ਮਿਲੇ, film fair award, national award ਮਿਲਿਆ ਉਹਨਾਂ ਨੂੰ। ਫਿਰ ਉਹਨਾਂ ਨੂੰ ਦੋ ਹਜ਼ਾਰ ਸੱਤ ਵਿੱਚ ਜਾ ਕੇ।